ਆਹ ਵੀਡੀਓ ਦੇਖੋ ਬਈ, ਅੱਜ ਫੇਰ ਬਾਈ ਆਪਣੇ ਕੋਲ ਲੱਕੜ ਚਿਰਾਉਣ ਆਏ ਤੀ। ਆਪਾਂ ਇਹਦੇ ਵਿੱਚ ਇਹਨਾਂ ਨੂੰ ਵੀ, ਇਹ ਬਾਈ ਕਹਿੰਦੇ ਕੁਰਸੀ ਕੱਢਣੀ, ਮੈਂ ਕਿਹਾ ਕੱਢ ਦਿਆਂਗੇ। ਇਹਦੇ ਵਿੱਚੋਂ ਵੀ ਆਪਾਂ ਨੇ ਕੁਰਸੀ ਕੱਢੀ ਹੈਗੀ, ਨਾ ਕੋਈ ਕਿੱਲ ਲਾਇਆ, ਨਾ ਕੋਈ ਮੇਖ ਲਾਈ ਹੈ, ਜਮਾਂ ਐਨ ਓਕੇ ਕਰਤੀ। ਤੇ ਆਹ ਵਿੱਚੋਂ ਇਹਦਾ ਪੀਸ ਨਿਕਲਿਆ, ਇਹ ਪੀਸ ਦਾ ਵਿੱਚ ਕਮੈਂਟ ਕਰਦੀ ਬਾਈ, ਕਹਿੰਦੇ ਯਾਰ ਲੱਕੜ ਵੇਸਟ ਹੋ ਗਈ। ਐਂਡ ਤੱਕ ਬਣੇ ਰਹੋ। ਆਹ ਵੇਸਟਿੰਗ ਜਿਹੜੀ ਕਹਿੰਦੇ ਨੇ, ਇਹਦੇ ਵਿੱਚੋਂ ਵੀ ਤੁਹਾਨੂੰ ਕੋਈ ਚੀਜ਼ ਬਣਾ ਕੇ ਦਿਖਾਵਾਂਗੇ। ਕੁਰਸੀ ਤੋਂ ਬਾਅਦ ਕੁਰਸੀ ਬਣ ਜਾਣ ਦੇ ਤੇ ਦੇਖੋ ਕਿਵੇਂ ਲੱਗਦੀ ਹੈ, ਵਧੀਆ ਲੱਗਦੀ ਹੈ। ਤੇ ਜੇ ਵਧੀਆ ਲੱਗਦੀ ਹੈ, ਲਾਈਕ ਐਂਡ ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਜਮਾਂ ਐਨ। ਤੇ ਪਰ ਆਪਣੇ ਕੋਲ ਇਹ ਬਾਈ ਬਾਲਣ ਚਿਰਾਉਣ ਆਏ ਸੀਗੇ, ਆਪਾਂ ਨੇ ਇਹਨਾਂ ਨੂੰ ਇਹਦੇ ਵਿੱਚੋਂ ਕੁਰਸੀ ਤੇ ਇੱਕ ਮਤਲਬ ਆਹ ਤੁਹਾਨੂੰ ਦਿਖਾਉਂਦੇ ਬਣਾ ਕੇ ਉਹ ਚੀਜ਼ ਕੱਢ ਕੇ ਦਿੱਤੀ ਹੈਗੀ ਬੱਚਿਆਂ ਵਾਸਤੇ, ਜਿਹਤੇ ਕਿ ਬੱਚੇ ਬੈਠ ਸਕਣ। ਪਰ ਐਂ ਵੀ ਜਦੋਂ ਕੋਈ ਬਾਲਣ ਚਿਰਾਉਣਾ ਹੁੰਦਾ, ਉਦੋਂ ਅਗਲਾ ਕੰਮ ਕੁੰਮ ਦੀਆਂ ਚੀਜ਼ਾਂ ਨਹੀਂ ਦੇਖਦਾ, ਉਦੋਂ ਤਾਂ ਅਗਲਾ ਇਹੀ ਦੇਖਦਾ ਹੁੰਦਾ ਵੀ ਯਾਰ ਵੀ ਆਪਣਾ ਬਾਲਣ ਦਾ ਸਰ ਜੇ ਘਰੇ, ਕਿਉਂ ਬਾਲਣ ਦੀ ਜ਼ਰੂਰਤ ਹੁੰਦੀ ਹੈ। ਖੇਤ ਬੰਨੇ ਬੰਦੇ ਲੱਗੇ ਹੁੰਦੇ ਨੇ, ਰੋਟੀਆਂ ਗੈਸ 'ਤੇ ਨਹੀਂ ਪੱਕਦੀਆਂ ਹੁੰਦੀਆਂ ਜਿੰਨੀਆਂ ਬਾਲਣ ਨਾਲ ਪੱਕਦੀਆਂ ਚੁੱਲ੍ਹੇ 'ਤੇ। ਜਦੋਂ ਬਾਲਣ ਨਹੀਂ ਹੁੰਦਾ, ਫਿਰ ਬੁੜੀਆਂ, ਜਦੋਂ ਆਪਾਂ ਪੁੱਛਦੇ ਆਂਗੇ ਮੂਹਰੋਂ ਬੁੜੀਆਂ ਨੂੰ ਵੀ ਯਾਰ ਵੀ ਰੋਟੀਆਂ ਪੱਕ ਗਈਆਂ, ਬੁੜੀਆਂ ਫਿਰ ਮੂਹਰੋਂ ਜਵਾਬ ਹੀ ਦਿੰਦੀਆਂ ਨੇ ਵੀ ਚੁੱਲ੍ਹੇ 'ਚ ਕੀ ਤੇਰੀਆਂ ਲੱਤਾਂ ਲਾਵਾਂਗੇ, ਪਹਿਲਾਂ ਬਾਲਣ ਤਾਂ ਲਿਆਓ। ਉਦੋਂ ਬੰਦਾ ਫਿਰ ਅੱਕਿਆ ਹੋਇਆ ਕਹਿੰਦਾ ਯਾਰ ਵੀ ਬਾਲਣ ਹੀ ਚੀਰੋ ਛੇਤੀ ਯਾਰ, ਕੰਮ ਕੁੰਮ ਦੀ ਤਾਂ ਕੋਈ ਬਣਾਉਣੀ ਨਹੀਂ। ਤੇ ਆਹ ਦੇਖੋ, ਆਪਾਂ ਨੇ ਉਹ ਜਿਹੜਾ ਵੇਸਟਿੰਗ ਵਾਲਾ ਪੀਸ ਸੀ, ਉਹਦੇ ਵਿੱਚੋਂ ਆਹ ਆਪਾਂ ਨੇ ਮੇਜ਼ ਬਣਾਤਾ ਛੋਟਾ ਜਿਹਾ ਬੱਚਿਆਂ ਵਾਸਤੇ। ਤੇ ਇਹ 'ਚ ਵੀ ਵੇਸਟਿੰਗ ਨਹੀਂ ਹੋਣ ਦਿੱਤੀ ਹੈਗੀ ਆਪਾਂ ਨੂੰ, ਉਹ ਜਿਹੜਾ ਪੀਸ ਬਚੇ ਉਹ 'ਚ ਇਹ ਬਣਾਤਾ। ਤੇ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।